ਪੰਜਾਬ 'ਚ ਬਿਜਲੀ ਮਹਿੰਗੀ ਹੋਣ ਜਾ ਰਹੀ ਹੈ। ਪੰਜਾਬ ਸਰਕਾਰ ਇਸ ਸਾਲ 5047 ਯੂਨਿਟਸ ਦੂਜੇ ਰਾਜਾਂ ਤੋਂ ਖਰੀਦ ਰਹੀ ਹੈ, ਜਿਸ ਤੋਂ ਬਾਅਦ ਰਾਜ ਤੇ 700 ਕਰੋੜ ਰੁਪਏ ਦਾ ਬੋਝ ਪਵੇਗਾ। ਬਿਜਲੀ ਦੀਆਂ ਦਰਾਂ 'ਚ ਕੀਤੇ ਜਾਣ ਵਾਲੇ ਵਾਧੇ ਦਾ ਸਨਅਤ ਮੰਤਰੀ ਮਦਨ ਮੋਹਨ ਮਿੱਤਲ ਨੇ ਤੇ ਕਈ ਬੀਜੇਪੀ ਆਗੂ ਵਿਰੋਧ ਕਰ ਰਹੇ ਨੇ। ਮਿੱਤਲ ਨੇ ਕਿਹਾ ਕਿ ਉਹ ਬਿਜਲੀ ਦੀਆਂ ਦਰਾਂ ਨਹੀਂ ਵਧਣ ਦੇਣਗੇ। ਉਹਨਾਂ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਕੀਮਤਾਂ ਨਾ ਵਧਾਉਣ ਦੀ ਸਿਫਾਰਿਸ਼ ਵੀ ਕੀਤੀ। ਸਨਅਤ ਮੰਤਰੀ ਮੁਤਾਬਕ ਬਿਜਲੀ ਦੀਆਂ ਦਰਾਂ 'ਚ ਵਾਧਾ ਹੋਣ ਨਾਲ ਉਦਯੋਗ ਨੂੰ ਨੁਕਸਾਨ ਹੋਵੇਗਾ। ਪੰਜਾਬ ਵਿੱਚ ਮਹਿੰਗੀ ਹੋਣ ਜਾ ਰਹੀ ਬਿਜਲੀ ਨੂੰ ਲੈ ਕੇ ਜਿੱਥੇ ਸਨਅਤ ਮੰਤਰੀ ਮਦਨ ਮੋਹਨ ਮਿੱਤਲ ਵਿਰੋਧ ਕਰ ਰਹੇ ਨੇ, ਉੱਥੇ ਹੀ ਅਕਾਲੀ ਦਲ ਦੇ ਜਨਰਲ ਸਕੱਤਰ ਪ੍ਰੇਮ ਸਿੰਘ ਚੰਦੂ ਮਾਜਰਾ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਤੇ ਬੀਜੇਪੀ ਮੰਤਰੀਆਂ ਦੀ ਸਹਿਮਤੀ ਦੇ ਨਾਲ ਹੀ ਇਹ ਫੈਸਲਾ ਲਿਆ ਗਿਆ।
ਦੇਖੋ, ਬਿਜਲੀ ਦੇ ਰੇਟ ਜਿਹੜੇ ਵਧ ਰਹੇ ਨੇ, ਪੰਜਾਬ ਰੈਗੂਲੇਟਰੀ ਅਥਾਰਟੀ ਜਿਹੜੀ ਆ ਰਿਕਮੈਂਡ ਕਰਦੀ ਆ, ਉਹਦੇ ਮੁਤਾਬਕ ਵਧਦੇ ਨੇ ਔਰ ਹਰ ਚੀਜ਼ ਦੇ ਭਾਅ ਵਧੇ ਨੇ। ਡੀਜ਼ਲ ਦੀਆਂ ਕੀਮਤਾਂ ਕਿੱਥੋਂ ਵਧ ਗਈਆਂ? ਹਰ ਮਹੀਨੇ ਡੀਜ਼ਲ ਵਧ ਰਿਹਾ, ਹਰ ਚੀਜ਼ ਦੀ ਲਾਗਤ ਵਧ ਰਹੀ ਆ। ਉਸ ਮੁਤਾਬਕ ਕੁਦਰਤੀ ਤੌਰ 'ਤੇ ਕੀਮਤਾਂ ਦੇ ਵਾਧੇ ਦਾ ਲਾਗਤਾਂ 'ਤੇ ਫਰਕ ਪੈਂਦਾ ਹੀ ਆ। ਪਾਵਰਕਾਮ ਨੂੰ ਵੀ ਕੁਦਰਤੀ ਤੌਰ 'ਤੇ ਲਾਗਤਾਂ ਵਧੀਆ ਨੇ ਅਤੇ ਉਸ ਮੁਤਾਬਕ ਜੇ ਰੇਟ ਵਧਣਗੇ ਤਾਂ ਕੁਦਰਤੀ ਤੌਰ 'ਤੇ ਉਹ ਉਸ ਰੇਸ਼ੋ ਨਾਲ ਹੀ ਵਧਾਉਣ ਦਾ ਆਗਿਆ ਦਿੱਤੀ ਜਾਊਗੀ। ਔਰ ਪੰਜਾਬ ਸਰਕਾਰ ਨੇ ਕੋਈ ਰਿਕਮੈਂਡ ਨਹੀਂ ਕੀਤਾ, ਇਹ ਰੈਗੂਲੇਟਰੀ ਅਥਾਰਟੀ ਵੱਲੋਂ ਹੀ ਕੀਮਤਾਂ ਵਧਾਈਆਂ ਜਾਂਦੀਆਂ ਨੇ।
ਲੁਧਿਆਣਾ 'ਚ ਸੋਮਵਾਰ ਦੇਰ ਰਾਤ ਨੂੰ ਇੱਕ ਏਕੇ ਡਾਈਂਗ ਨਾਮਕ ਫੈਕਟਰੀ 'ਚ ਰੰਗਾਈ ਲਈ ਰੱਖੇ ਧਾਗਿਆਂ ਨੂੰ ਅੱਗ ਲੱਗ ਗਈ। ਅੱਗ ਕਰੀਬ ਰਾਤ 11 ਵਜੇ ਲੱਗੀ, ਜਿਸ ਨਾਲ ਫੈਕਟਰੀ 'ਚ ਪਿਆ ਲੱਖਾਂ ਦਾ ਸਾਮਾਨ ਅੱਗ ਦੇ ਹਵਾਲੇ ਹੋ ਗਿਆ। ਕਿਹਾ ਜਾ ਰਿਹਾ ਹੈ ਕਿ ਸ਼ਾਰਟ ਸਰਕਟ ਕਾਰਨ ਫੈਕਟਰੀ 'ਚ ਅੱਗ ਲੱਗੀ, ਪਰ ਅੱਗ ਲੱਗਣ ਦੇ ਕਾਰਨਾਂ ਦੀ ਅਜੇ ਜਾਂਚ ਕੀਤੀ ਜਾ ਰਹੀ ਹੈ। ਮਿਲੀ ਜਾਣਕਾਰੀ ਮੁਤਾਬਕ ਜਦੋਂ ਇਹ ਘਟਨਾ ਵਾਪਰੀ, ਉਸ ਸਮੇਂ ਫੈਕਟਰੀ ਬੰਦ ਸੀ ਅਤੇ ਫੈਕਟਰੀ 'ਚ ਕੋਈ ਵੀ ਵਿਅਕਤੀ ਨਹੀਂ ਸੀ, ਜਿਸ ਕਰਕੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਮੌਕੇ ਤੇ ਅੱਗ ਬੁਝਾਊ ਦਸਤੇ ਦੀਆਂ 5 ਗੱਡੀਆਂ ਪਹੁੰਚੀਆਂ, ਜਿਨ੍ਹਾਂ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ।